ਓਏ ਸੋਹਣੇ ਪੁੱਤ, ਓਏ ਆਵੇ, ਮੈਂ ਤੇਰੇ ਕੋਲ ਆ ਗਿਆ ਫੇਰ। ਆਵੇ ਆਵੇ, ਮੈਂ ਤੇਰੇ ਕੋਲ ਆ ਗਿਆ। ਓਏ, ਉਹ ਮੈਨੂੰ ਕਹਿੰਦੀ ਤੂੰ ਮੇਰੇ ਲਾਗੇ ਰਹਿਣਾ ਵਾ, ਮੈਂ ਉਹਦੇ ਲਾਗੇ ਰਹਿਣਾ, ਮੈਂ ਲਾਗੇ ਰਹਿਣਾ। ਹਾਂ, ਨਹੀਂ, ਮੇਰੇ ਲਾਗੇ ਰਹਿਣਾ। ਕਹਿੰਦੀ ਵੀ ਤੂੰ ਮੇਰੇ ਲਾਗੋਂ ਨਹੀਂ ਜਾਣਾ। ਆਹੋ, ਕਹਿੰਦੀ ਨਾਨੀ ਨੂੰ ਕਾਕੇ ਨੂੰ ਇਕੱਲੇ ਛੱਡਿਆ, ਤੂੰ ਆ ਜਾ ਮੇਰੇ ਕੋਲ। ਮੈਂ ਆ ਗਿਆ, ਉਸੇ ਵੇਲੇ ਆ ਗਿਆ ਮੈਂ ਪੁੱਤ। ਓਏ, ਆਹ ਕੱਪੜਾ ਕਿੰਨੇ ਪਾਇਆ? ਕੱਪੜਾ ਨਹੀਂ ਪਾਉਣਾ ਕਿਸੇ ਨੇ ਵੀ। ਹਾਂ, ਮੇਰਾ ਪੋਤਿਆ ਸੋਹਣਾ। ਓਏ ਸੋਹਣੇ, ਉੱਠ ਮੇਰਾ ਬੱਚਾ, ਉੱਠ ਉੱਠ ਉੱਠ। ਉਹ ਤੈਨੂੰ ਪਤਾ ਤੇ ਹੈਗਾ ਮੇਰਾ ਹੈ। ਉਹ ਕੀ ਕਰਦਾ ਤੂੰ ਓਏ? ਇੱਥੇ ਨਹੀਂ ਖੜਨਾ ਆਪਾਂ, ਆਪਾਂ ਹੋਰ ਕਿਤੇ ਲੈ ਕੇ ਜਾਂਦੇ। ਹੁਣੇ ਇਹਨੇ ਉੱਠ ਜਾਣਾ, ਉਹਨੇ ਉੱਠ ਜਾਣਾ ਨਾਨੀ, ਉਹਨੇ ਉੱਠ ਜਾਣਾ ਉਹਨੇ। ਡੈਡੀ ਕਿੱਥੇ ਈ? ਡੈਡੀ ਏ, ਡੈਡੀ ਏ, ਓ ਡੈਡੀ ਏ। ਡੈਡੀ ਨੇ ਇੱਕੋ ਵਾਰੀ ਕਹਿਣਾ ਜਾਗ ਜਾ ਪੁੱਤ, ਇਹਨੇ ਉੱਠ ਕੇ ਖਲੋ ਜਾਣਾ ਉਸੇ ਵੇਲੇ, ਉਸੇ ਵੇਲੇ।
ਬੁੱਧਵਾਰ 10 ਵਜੇ ਅਸੀਂ ਇੱਥੇ ਲੈ ਕੇ ਆਏ ਆ।
ਉਹਨੇ ਮੇਰੇ ਨਾਲ ਰੁੱਸ ਪੈਣਾ ਚਾਚਾ, ਤੂੰ ਸਮਝਦਾ ਨਹੀਂ ਗੱਲ ਨੂੰ।
ਬੁਖਾਰ ਚੜਦਾ ਸੀ ਬੱਚੀ ਨੂੰ।
ਪਤਾ ਕਿੰਨੀ ਔਖੀ ਮਨਾਉਣੀ ਪੈਂਦੀ ਬਾਅਦ ਚੋਂ, ਬਹੁਤ ਔਖੀ ਮੰਨਦੀ।
ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਤੇ ਘੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ।
ਏਦਾਂ ਨਾ ਕਰਿਆ ਕਰ ਯਾਰ ਮੇਰਾ ਭਰਾ। ਓਏ ਓਏ ਕਿਆ
ਆਪਰੇਸ਼ਨ ਕਰਕੇ 2 ਦਿਨ ਹੋ ਗਏ, ਕੁੜੀ ਵਿਲਕਦੀ ਆ, ਥੱਲੇ ਨਹੀਂ ਆਉਣ ਡੇ, ਆਉਣ ਹੀ ਨਹੀਂ ਡਿਆ। ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌਰ ਪਰਾਲ ਹੋ ਗਈ ਆ। ਉਸੇ ਵੇਲੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੇਰੀ ਬੱਚੀ ਨੂੰ।
ਤੁਹਾਡੀ ਕੀ ਲੱਗਦੀ ਸੀ?
ਹਾਂਜੀ, ਮੇਰੀ ਨੂੰਹ ਸੀ।
ਕਿੰਨੀ ਉਮਰ ਸੀ ਇਹਦੀ?
ਤੇ ਉਹ 24 ਸਾਲ ਦੀ ਸੀ।
ਨਾਂ ਕੀ ਇਹਦਾ?
ਰਾਜੀ।
ਕਾਹਦਾ ਆਪਰੇਸ਼ਨ ਕਾਹਦਾ ਹੋਇਆ?
ਬੱਚੇ ਦਾ ਪ੍ਰੈਗਨੈਂਟ ਸੀ, ਬੱਚਾ ਹੋਇਆ ਵਾ ਛੋਟਾ ਜਿਹਾ।
ਮੈਡਮ ਕੁੜੀਆਂ ਰੱਖੀਆਂ ਨੇ ਇਹਨਾਂ ਤੇ ਮੈਡਮ ਨੂੰ ਉਹਨੂੰ ਕਿਹਾ ਵੀ ਤੁਸੀਂ ਆਪਣੀ ਮੈਡਮ ਨੂੰ ਬੁਲਾਓ, ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਤੇ ਉਹ ਵਿਚਾਰੀ ਸਾਡੀਆਂ ਬਾਹਾਂ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਅੱਗੇ ਅੱਖਾਂ, ਜਦੋਂ ਦੌਰੇ ਪੈਂਦੇ ਤੇ ਹਨੇਰਾ ਅੱਖਾਂ ਅੱਖਾਂ ਅੱਗੇ ਅੱਗੇ ਆਉਂਦਾ ਆ। ਤੇ ਅਸੀਂ ਇਹਨਾਂ ਨੂੰ ਬਥੇਰਾ ਆਖਿਆ ਵੀ ਜੇ ਨਹੀਂ ਤੁਹਾਡੇ ਕੋਲ ਵੱਸ ਹੈਗਾ ਤੇ ਤੁਸੀਂ ਸਾਨੂੰ ਦੱਸ ਦਿਓ, ਅਸੀਂ ਹੋਰ ਕਿਤੇ ਲੈ ਚੱਲਦੇ ਹਾਂ। ਤੇ ਆਂਦੇ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ, ਠੀਕ ਹੋ ਜਾਏਗੀ। ਫਿਰ ਇਹਨਾਂ ਦੇ ਮਤਲਬ ਭਾਜੀ ਉਹਨਾਂ ਨੂੰ ਬੁਲਾਇਆ, ਇਹਦੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਫਿਰ ਇਹਨੂੰ ਕਿਹਾ ਵੀ ਤੁਸੀਂ ਥੱਲੇ ਆਓ ਤੇ ਕੁੜੀ ਨੂੰ ਤੇ ਵੇਖੋ, ਤੇ ਸਾਡੀ ਤੇ ਗੱਲ ਨਹੀਂ ਸੁਣਦੀ। ਤੇ ਇਹਨਾਂ ਕਿਹਾ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਨੂੰ ਬਾਹਰ ਕੱਢ ਦਿੱਤਾ। ਤੇ ਕੁੜੀ ਨੂੰ ਪਤਾ ਨਹੀਂ ਟੇਢਾ ਟੂਡਾ ਕਰਕੇ ਤੇ ਇਹਨਾਂ ਪਤਾ ਨਹੀਂ ਟੀਕਾ ਲਾਇਆ, ਹਰੇ ਨੀਂਦ ਵਾਲਾ ਟੀਕਾ ਲਾਤਾ ਤੇ ਉਹ ਮੁੜ ਕੇ ਹਿੱਲੀ ਜੁੱਲੀ ਨਹੀਂ ਰਹੀ। ਜਾ ਕੇ ਲੈ ਕਹਿੰਦੀ ਉਹ ਵੇਖ ਲਓ ਤੇ ਇਹਦੇ ਲਾਗੇ ਜਾ ਕੇ ਬੋਲਿਓ ਨਾ। ਬਸ ਸਾਡੇ ਹੁੰਦੇ ਥੋੜੇ ਜਿਹੇ ਦੋ ਕੁ ਟਕੋਰੇ ਲਏ ਉਹਨੇ ਤੇ ਮੁੜ ਕੇ ਹਿੱਲੀ ਜੁੱਲੀ ਨਹੀਂ।
ਬੱਚੇ ਕਿੰਨੇ ਇਹਦੇ ਪਹਿਲੋਂ?
ਬੱਚਾ ਇੱਕੋ ਹੀ ਹੈ, ਪਹਿਲਾਂ ਪਹਿਲਾ ਹੀ ਆ।
ਇੱਕੋ ਬੱਚਾ, ਪਹਿਲਾ ਹੀ ਬੱਚਾ।
ਪਹਿਲਾ ਹੀ ਆ। ਅਸੀਂ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਖੇ ਨਹੀਂ ਲੱਗੇ ਸਾਨੂੰ। ਉਹ ਡਾਕਟਰ ਜਿੱਥੇ ਹਸਪੀਟਲ ਖੜਿਆ ਨਾ, ਉਹ ਕਹਿੰਦੇ ਤੁਸੀਂ 2 ਘੰਟੇ ਪਹਿਲਾਂ ਰਹਿ ਆਉਂਦੇ ਤੇ ਫਿਰ ਸ਼ਾਇਦ ਹੋ ਸਕਦਾ।
ਗਲਤੀ ਹੋ ਗਈ?
ਗਲਤੀ ਇਹਨਾਂ ਕੋਈ, ਅਸੀਂ ਤੇ 4 ਵਜੇ ਤੇ ਰੌਲਾ ਪਾਉਂਦੇ। ਮੈਂ ਤਾਂ ਅਸੀਂ ਇੱਥੇ ਹੀ ਆ ਨਾ, ਕੱਲ੍ਹ ਦੇ ਅਸੀਂ ਇੱਥੇ ਆ ਜੀ।
ਕੀ ਗਲਤੀ ਲੱਗਦੀ ਤੁਹਾਨੂੰ ਹੋਈ ਹੋਊਗੀ?
ਗਲਤੀ ਇਹ ਹੈ ਵੀ ਇਹਨਾਂ ਵੀ ਅਣਗਹਿਲੀ ਨਾਲ ਹੋਇਆ ਵੀ ਇਹਨਾਂ ਇਹ ਆਪ ਉਹ ਜਦੋਂ ਬੱਚਿਆਂ ਨੂੰ ਕੁੜੀਆਂ ਨੂੰ ਕਹਿੰਦਾ ਫੋਨ ਕਰੋ ਤੇ ਫੋਨ ਕਰਦੇ ਤੇ ਆਉਂਦੇ ਨਹੀਂ ਟਾਈਮ ਸਿਰ।
ਇਹਨਾਂ ਦੀ ਨਗੇਲੀ ਨਾ ਹੋਇਆ।